328 ਪਾਵਨ ਸਰੂਪਾਂ ਦੇ ਮਾਮਲੇ 'ਚ ਸਤਿੰਦਰਪਾਲ ਸਿੰਘ ਕੋਹਲੀ ਦੀ ਗ੍ਰਿਫਤਾਰੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ amritsar ਦੇ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ ਨੇ amritsar ਵਿਖੇ ਪ੍ਰੈਸ ਕਾਨਫਰੰਸ ਕਰਕੇ ਐਸਜੀਪੀਸੀ, ਬਾਦਲ ਪਰਿਵਾਰ ਤੇ ਸੂਬਾ ਸਰਕਾਰ ਤੇ ਗੰਭੀਰ ਦੋਸ਼ ਲਗਾਏ ਨੇ। ਆਓ ਸੁਣਦੇ ਹਾਂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਤਿੰਦਰਪਾਲ ਸਿੰਘ ਕੋਹਲੀ ਦਾ ਅਰੈਸਟ ਹੋਇਆ ਔਰ ਜਿਹੜਾ ਐਸਜੀਪੀਸੀ ਨੇ ਇਹਦੇ ਉੱਤੇ ਬਣਦੀ ਕਾਰਵਾਈ ਟਾਈਮ ਸਿਰ ਕੀਤੀ ਨਹੀਂ, ਉਹਦੇ ਬਾਰੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ। ਸ਼੍ਰੋਮਣੀ ਅਕਾਲੀ ਦਲ amritsar ਨੇ ਇਹ ਜਿਹੜਾ 328 ਸਰੂਪਾਂ ਦਾ ਮੁੱਦਾ ਹੈ, ਮੁੜ ਤੋਂ ਇਹਦੇ ਉੱਤੇ ਕਾਰਵਾਈ ਮੰਗੀ ਹੈ। ਅਸੀਂ ਇਹ ਕਾਰਵਾਈ ਕਰਾਉਣ ਵਾਸਤੇ ਇੱਕ ਸਾਲ ਧਰਨਾ ਗੋਬਿੰਦ ਸਿੰਘ ਲੌਂਗੋਵਾਲ ਦੇ ਘਰ ਦੇ ਸਾਹਮਣੇ ਲੌਂਗੋਵਾਲ ਰੱਖਿਆ ਜਾਰੀ ਕਿ ਆਹ 328 ਸਰੂਪਾਂ ਦਾ ਸਾਨੂੰ ਵੇਰਵਾ ਦਿੱਤਾ ਜਾਵੇ ਕਿ ਕਿੱਥੇ ਸਥਾਪਿਤ ਹੈਗੇ ਆ, ਕਿਸ ਹਾਲਾਤ 'ਚ ਹੈਗੇ ਆ, ਕਿਉਂਕਿ ਅਸੀਂ ਸਾਰਿਆਂ ਨੇ ਦੇਖਿਆ ਕਿ ਬਰਗਾੜੀ ਦੇ ਵਿੱਚ ਗੁਰੂ ਸਾਹਿਬ ਦੇ ਕੀ ਹਾਲ ਹੋਏ ਸੀ ਤੇ ਕਿਵੇਂ punjab ਦੇ ਵਿੱਚ ਉਦੋਂ ਐਡੀ ਵੱਡੀ ਐਜੀਟੇਸ਼ਨ ਹੋਈ ਜਿਹਦੇ ਵਿੱਚ ਬੰਦੇ ਸ਼ਹੀਦ ਵੀ ਹੋਏ ਔਰ ਬਾਦਲ ਸਰਕਾਰ, ਅਕਾਲੀ ਸਰਕਾਰ ਨੇ ਉਹ ਪੁਲਿਸ ਅਫਸਰ ਜਿਹੜੇ ਕੀ ਕਹਿੰਦੇ ਆ, ਸੁਮੇਧ ਸੈਣੀ, ਉਮਰਾ ਨੰਗਲ, ਐਸਐਸਪੀ ਸ਼ਰਮਾ, ਸਾਰੇ ਉੱਥੇ ਸਿੱਖ ਸੰਗਤ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੇ ਸਿੱਧਾ chain of commands Prakash Singh Badal, home minister Sukhbir Singh Badal, Sumedh Singh Saini DGP ਤੋਂ, ਉਮਰਾ ਨੰਗਲ ਤੋਂ ਥੱਲੇ ਤਾਈਂ ਜਾਂਦਾ। ਇਸ ਕੇਸ ਦੇ ਵਿੱਚ ਜਿਹੜੇ ਰਫਲ ਤੋਂ ਗੋਲੀਆਂ ਚੱਲੀਆਂ ਸੀ, ਉਹ ਐਵੀਡੈਂਸ ਰੂਮ 'ਚ ਉਹਦੀ ਟੈਂਪਰਿੰਗ ਵੀ ਹੋਈ ਹੈ ਔਰ ਸਟੇਟ ਨੇ ਗੁਰੂ ਸਾਹਿਬ ਦਾ ਕੋਈ ਇਨਸਾਫ ਹਜੇ ਤੱਕ ਨਹੀਂ ਦਿੱਤਾ, ਭਾਵੇਂ ਆਮ ਆਦਮੀ ਪਾਰਟੀ ਨੇ ਬਰਗਾੜੀ ਬਾਰੇ ਬਹੁਤ ਵੱਡੇ ਮੋਰਚੇ ਵੀ ਲਾਏ ਹੋਣ। ਇਹ ਜਿਹੜਾ 328 ਸਰੂਪਾਂ ਦਾ ਕੇਸ ਹੈਗਾ, ਇਹਦੇ ਲਈ ਇੱਕ ਸਾਲ ਅਸੀਂ ਬੀਬੀ ਜਗੀਰ ਕੌਰ ਦੇ ਘਰ ਦੇ ਸਾਹਮਣੇ ਬੈਠੇ ਰਹੇ ਕਿ ਇਨਸਾਫ ਦਿਓ ਤੇ ਸਤਿੰਦਰਪਾਲ ਸਿੰਘ ਕੋਹਲੀ ਦੇ ਉੱਤੇ ਕੇਸ ਦਰਜ ਕਰਨ ਵਾਸਤੇ। ਔਰ ਜਿਹੜਾ ਅਸੀਂ ਆਹ ICAI ਜਿਹੜਾ ਚਾਰਟਰਡ ਅਕਾਊਂਟੈਂਟਸ ਦਾ ਇੰਸਟੀਚਿਊਟ ਹੈ, ਉਹਨਾਂ ਨੂੰ ਵੀ ਲਿਖ ਕੇ ਦਿੱਤਾ ਕਿ ਇਹਨੇ ਬਹੁਤ ਵੱਡੇ ਘਪਲੇ ਕੀਤੇ ਆ ਐਸਜੀਪੀਸੀ 'ਚ, ਜੋ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਦਰਜ ਹੈ, ਜਿਹਦੇ ਵਿੱਚ ਇਹਦੀ ਆਪ ਲਿਖੀ ਹੋਏ ਬਿਆਨ ਹੈ ਕਿ ਮੈਂ ਕੋਈ ਕੰਮ ਨਹੀਂ ਕੀਤਾ, ਨਾ ਇਹਨੇ ਬੰਦੇ ਲਾਏ। ਇਹਨੂੰ ਹਫ਼ਤੇ ਦੇ ਵਿੱਚ 3 ਦਿਨ ਉਰੇ amritsar ਕੱਟਣੇ ਸੀ, ਕਦੀ ਨਹੀਂ ਇਹਨੇ ਕੱਟੇ। ਇਹਨੇ ਐਸਜੀਪੀਸੀ ਦੇ ਖੁਦ ਸਟਾਫ ਤੋਂ ਸਾਰੀ ਆਡਿਟ ਕਰਾਈ ਹੈ, ਇਹਨੇ ਆਪਣੇ ਬੰਦੇ ਉਰੇ ਲਾਏ ਵੀ ਨਹੀਂ। 1.5 ਕਰੋੜ ਸਾਲ ਦਾ ਜਿਹੜਾ ਇਹ ਲੈ ਰਿਹਾ ਸੀਗਾ, ਉਹ ਨਿਰਾ ਤੇ ਨਿਰਾ ਫਰਾਡ ਸਾਬਤ ਆ ਰਿਹਾ, ਕਿਉਂਕਿ ਇਹਨੇ ਕੁਝ ਵੀ ਪਕੜ ਕੇ ਦਿੱਤਾ ਨਹੀਂ ਹੈਗਾ। ਹੁਣ ਇਹ ਬੰਦੇ ਨੂੰ ਬਾਰ-ਬਾਰ ਐਸਜੀਪੀਸੀ ਨੇ ਇੰਨੀ ਈਜ਼ੀਲੀ let off ਕਿਉਂ ਕੀਤਾ? ਇਹਦੇ ਉੱਤੇ ਬਣਦੀਆਂ ਕਾਰਵਾਈ, ਜਦ ਕਿ ਅੰਤਰਿਮ ਕਮੇਟੀ ਨੇ ਮਤੇ ਵੀ ਪਾਤੇ ਕਿ ਇਹਦੇ ਤੋਂ ਪੈਸੇ ਵਾਪਸ ਲਿੱਤੇ ਜਾਣ, ਇੰਨਾ ਟਾਈਮ ਕਿਉਂ ਲੱਗਿਆ ਹੈਗਾ? ਇਹਦਾ ਇੱਕ ਜਿਹੜਾ ਪੱਖ ਹੈ ਉਹ ਇਹ ਹੈ ਕਿ ਇਹ ਸਤਿੰਦਰਪਾਲ ਸਿੰਘ ਕੋਹਲੀ ਸੁਖਬੀਰ ਬਾਦਲ ਦੀਆਂ ਨਿੱਜੀਆਂ ਕੰਪਨੀਆਂ 'ਚ ਵੀ ਕੰਮ ਕਰਦਾ ਹੈ। ਇਸਨੇ ਪੀਟੀਸੀ ਚੈਨਲ ਦੇ ਵਿੱਚ ਵੀ ਇਹਦਾ ਹੱਥ ਹੈ, ਇਹਦਾ ਫਾਸਟਵੇ ਕੇਬਲਸ 'ਚ ਵੀ ਇਹਨੇ ਸੁਖਬੀਰ ਵੱਲੋਂ ਕੰਮ ਕਰਾਇਆ ਹੋਇਆ ਹੈਗਾ ਔਰ ਇਹ ਉਹਦਾ ਨਿੱਜੀ ਸਲਾਹਕਾਰ ਫਾਈਨੈਂਸ਼ੀਅਲ ਹੈ। ਇਹਦੇ ਵਿੱਚ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਤਿੰਦਰਪਾਲ ਸਿੰਘ ਕੋਹਲੀ ਦੇ ਜਿਹੜੇ ਰਿਲੇਸ਼ਨਸ਼ਿਪ ਬਾਦਲ ਪਰਿਵਾਰ ਦੀਆਂ ਕੰਪਨੀਆਂ ਨਾਲ ਹੈ, ਉਹਦਾ ਵੀ ਪੜਤਾਲ ਹੋਵੇ, ਕਿਉਂਕਿ ਸਾਨੂੰ ਇਸ ਗੱਲ ਦਾ ਵੀ ਸ਼ੱਕ ਹੈ ਕਿ ਸਤਿੰਦਰਪਾਲ ਸਿੰਘ ਕੋਹਲੀ ਨੂੰ ਕੰਪਨਸੇਸ਼ਨ ਐਸਜੀਪੀਸੀ ਵੱਲੋਂ ਦਵਾਈ ਗਈ ਹੈ। ਕੰਮ ਇੱਥੇ ਕੋਈ ਕੀਤਾ ਨਹੀਂ ਹੈਗਾ, ਜਿਹੜੇ ਕੰਮ ਕੀਤੇ ਆ ਉਹ ਬਾਦਲ ਪਰਿਵਾਰ ਦੀਆਂ ਕੰਪਨੀਆਂ ਵਾਸਤੇ ਕੀਤੇ ਆ। ਕਹਿਣ ਦਾ ਮਤਲਬ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਸਨੇ ਆਪਣਾ ਪ੍ਰਧਾਨ ਐਸਜੀਪੀਸੀ ਦਾ ਰੱਖਿਆ ਹੋਇਆ ਧਾਮੀ ਸਿੰਘ ਧਾਮੀ ਜੀ, ਉਹ ਸਪਸ਼ਟ ਰੂਪ 'ਚ ਕਹਿੰਦੇ ਆ ਕਿ ਮੈਂ ਅਕਾਲੀ ਦਲ ਬਾਦਲ ਦਾ ਨੁਮਾਇੰਦਾ ਹੈਗਾ। ਇਹਨਾਂ ਨੇ ਮਿਲੀ ਭੁਗਤ ਨਾਲ ਇਹਦੀਆਂ ਕਾਰਵਾਈਆਂ ਟਾਈਮ ਸਿਰ ਤੇ ਪੂਰੀਆਂ ਕੀਤੀਆਂ ਨਹੀਂ ਹੈਗੀਆਂ ਤੇ ਸਾਨੂੰ ਇਹ ਵੀ ਸ਼ੱਕ ਹੈ ਕਿ ਇਹਦੀ ਕੰਪਨਸੇਸ਼ਨ ਵਾਪਸ ਲੈਣ ਤੇ ਉਹਨਾਂ ਨੇ, ਬਾਦਲ ਸਾਹਿਬ ਨੇ ਇਹਦੇ ਉੱਤੇ ਰੋਕ ਲਾਈ ਹੋਈ ਤੇ ਐਸਜੀਪੀਸੀ ਨੂੰ ਸੌਫਟ ਕਾਰਨਰ ਇਹਦੀਆਂ ਕੀਤੀਆਂ ਹੋਈਆਂ ਕਰਤੂਤਾਂ ਤੇ ਦਿੱਤਾ ਗਿਆ ਹੋਵੇ।
ਖੈਰ ਦੱਸ ਦਈਏ ਕਿ 328 ਪਾਵਨ ਸਰੂਪਾਂ ਦਾ ਮਾਮਲਾ ਲਗਾਤਾਰ ਭਖਿਆ ਹੋਇਆ, ਜਿਸ ਤੋਂ ਬਾਅਦ ਇਹ ਗ੍ਰਿਫਤਾਰੀ ਤੋਂ ਬਾਅਦ ਹੁਣ ਇਹ ਮਾਮਲਾ ਹੋਰ ਵੀ ਗਰਮਾਉਂਦਾ ਨਜ਼ਰ ਆ ਰਿਹਾ ਤੇ ਇਨਸਾਫ ਮਿਲਣ ਦੀ ਕਿਰਨ ਜਾਗਦੀ ਨਜ਼ਰ ਆ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।